ਕਾਂਡ ਤੀਜਾ। ਇੱਕ ਸਾਲ ਪਿੰਡ ਵਿੱਚ ਡਾਕੂ ਆਏ ਸਨ, ਚਾਰ ਸੀ ਉਹ। ਇਹ ਗੱਲ ਸੰਤਾਲੀ ਤੋਂ ਪਹਿਲਾਂ ਦੀ ਹੈ। ਦੁਪਹਿਰੇ ਜਿਹੇ ਡਾਕਾ ਪਿਆ ਸੀ ਪਿੰਡ ਵਿੱਚ। ਕਿਧਰੇ ਕਿਧਰੇ ਚੁੱਲ੍ਹਿਆਂ ਵਿੱਚੋਂ ਧੂੰਆਂ ਉੱਠਦਾ। ਬਹੁਤੇ ਲੋਕ ਖੇਤਾਂ ਵਿੱਚ ਸਨ ਅਤੇ ਔਰਤਾਂ ਵੀ। ਪਾਲੀ ਮੁੰਡੇ ਮੱਝਾਂ ਗਾਵਾਂ ਚਾਰਨ ਬੰਨਿਆਂ ਵਿੱਚ ਸਨ। ਰਸਾਲਦਾਰ ਨਿੱਕਾ ਸਿੰਘ ਦੀ ਉੱਚੀ ਹਵੇਲੀ ਵਿੱਚ ਡਾਕਾ ਪਿਆ ਸੀ। ਰਸਾਲਦਾਰ ਨੇ ਤਿੰਨ ਵਿਆਹ ਕਰਾਏ। ਪਹਿਲੀ ਬਹੂ ਬਸੰਤ ਕੌਰ ਢਿੱਡੋਂ ਹੀ ਨਹੀਂ ਪੁੱਟੀ ਸੀ। ਦੂਜੀ ਦਿਆ ਕੌਰ ਦੇ ਤਿੰਨ ਕੁੜੀਆਂ ਹੋਈਆਂ, ਮੁੜ ਕੇ ਕੋਈ ਜਵਾਕ ਨਹੀਂ ਸੀ। ਤੀਜੀ ਬਹੂ ਦੇ ਪਹਿਲਾਂ ਕੁੜੀ ਹੋਈ, ਫੇਰ ਇੱਕ ਮੁੰਡਾ ਬਘੇਲ ਸਿੰਘ। ਉਦੋਂ ਤੱਕ ਰਸਾਲਦਾਰ ਨਿੱਕਾ ਸਿੰਘ ਬੁੱਢਾ ਹੋ ਚੁੱਕਿਆ ਸੀ, ਸੱਤਰ ਸਾਲ ਦਾ। ਪਿੰਡ ਵਿੱਚ ਸਾਰਿਆਂ ਨੂੰ ਪਤਾ ਸੀ ਕਿ ਤੀਜੀ ਬਹੂ ਨੇ ਕਿਸੇ ਹੋਰ ਦੇ ਜਵਾਕ ਜੰਮੇ ਸੀ। ਇਹ ਹੋਰ ਬੰਦਾ ਹੋਰ ਕੋਈ ਨਹੀਂ ਸੀ, ਵਰ੍ਹਿਆਂ ਤੋਂ ਉਹਨਾਂ ਦੇ ਖੇਤਾਂ ਵਿੱਚ ਕੰਮ ਕਰਨ ਵਾਲਾ ਘੋਨਾ ਚਮਿਆਰ ਸੀ। ਘੋਨਾ ਹੱਡਾਂ ਪੈਰਾਂ ਦਾ ਨਰੋਆ ਆਦਮੀ ਸੀ। ਉਹ ਆਪ ਵੀ ਸ਼ਾਦੀਸ਼ੁਦਾ ਸੀ। ਉਹਦੀ ਆਪਣੀ ਬਹੂ ਕੋਲ ਵੀ ਦੋ ਜਵਾਕ ਸਨ, ਪਰ ਨਿੱਕਾ ਸੂੰਹ ਦੀ ਤੀਜੀ ਬਹੂ ਗੁਰਮੇਲ ਕੌਰ ਨੂੰ ਦੋ ਬੱਚਿਆਂ ਦੀ ਦਾਤ ਘੋਨੇ ਚਮਿਆਰ ਦੀ ਨਮਕ ਹਲਾਲੀ ਹੀ ਤਾਂ ਸੀ। ਬਘੇਲ ਸਿੰਘ ਘਰ ਵਿੱਚ ਆਉਣ ਨਾਲ ਨਿੱਕਾ ਸੂੰਹ ਦਾ ਧੂਣਾ ਧੁਖਦਾ ਰਹਿ ਗਿਆ ਸੀ। ਉਹ ਸੱਤਰ ਕੁਮਾਂ ਜ਼ਮੀਨ ਦਾ ਮਾਲਕ ਸੀ, ਨਹੀਂ ਤਾਂ ਇਹ ਸੱਤਰ ਕੁਮਾਂ ਬੇਗਾਨੇ ਪੁੱਤਾਂ ਦੇ ਨਾਉਂ ਚੜ੍ਹ ਜਾਂਦੀ। ਰਸਾਲਦਾਰ ਨਿੱਕਾ ਸੂੰਹ ਨੂੰ ਜ਼ਮੀਨ ਦੀ ਅੰਨ੍ਹੀ ਆਮਦਨ ਸੀ। ਉਹਨੇ ਅੰਗਰੇਜ਼ਾਂ ਦੀ ਨੌਕਰੀ ਕੀਤੀ ਸੀ। ਉਹਨਾਂ ਦਿਨਾਂ ਵਿੱਚ ਬਥੇਰਾ ਪੈਸਾ ਘਰ ਆ ਕੇ ਡਿੱਗਿਆ ਸੀ। ਨਿੱਕਾ ਸੂੰਹ ਦੇ ਪਿਓ ਹੋਰੀਂ ਚਾਰ ਭਰਾ ਸਨ, ਬਾਕੀ ਤਿੰਨਾਂ ਦੇ ਕੋਈ ਔਲਾਦ ਨਹੀਂ ਸੀ। ਦੋ ਤਾਂ ਛੜੇ ਹੀ ਸਨ। ਇੱਕ ਸੀ ਉਹਦਾ ਤਾਇਆ, ਉਹ ਵਿਆਹਿਆ ਸੀ, ਉਹਦੇ ਕੋਈ ਬੱਚਾ ਨਹੀਂ ਸੀ। ਨਿੱਕਾ ਸੂੰਹ ਇਕੱਲਾ ਸੀ, ਨਾ ਹੋਰ ਕੋਈ ਭੈਣ ਤੇ ਨਾ ਭਰਾ। ਜੁਆਨ ਹੋਇਆ ਤਾਂ ਅਫਸਰੀ ਠਾਠ ਲੈਣ ਫੌਜ ਵਿੱਚ ਭਰਤੀ ਹੋ ਗਿਆ। ਉਹ ਸਕੂਲ ਦੀਆਂ ਕੁਝ ਜਮਾਤਾਂ ਵੀ ਪਾਸ ਸੀ। ਭਲੇ ਵੇਲਿਆਂ ਦੀ ਗੱਲ ਸੀ। ਵੱਡੀ ਬਹੂ ਬਸੰਤ ਕੌਰ ਦੇ ਹੀ ਹੱਥ ਮੱਥੇ ਸੀ ਸਭ ਕੁਝ। ਉਹੀ ਪੈਸਾ ਧੇਲਾ ਸੰਭਾਲਦੀ, ਉਹੀ ਘਰ ਦੀ ਕਬੀਲਦਾਰੀ ਚਲਾਉਂਦੀ। ਸਿਆਣੀ ਵੀ ਬਹੁਤ ਸੀ, ਸੁਭਾਅ ਦੀ ਨਰਮ ਤੇ ਕੂਨੀ। ਦੂਜੀਆਂ ਦੋਵੇਂ ਸੌਂਕਣਾਂ ਨੂੰ ਧੀਆਂ ਭੈਣਾਂ ਸਮਝਦੀ। ਤੀਜੀ ਗੁਰਮੇਲ ਕੌਰ ਨੂੰ ਘੋਨੇ ਤੋਂ ਔਲਾਦ ਪ੍ਰਾਪਤ ਕਰਨ ਦੀ ਸਿੱਖ ਮੱਤ ਵੱਡੀ ਬਸੰਤ ਕੌਰ ਨੇ ਹੀ ਦਿੱਤੀ ਸੀ। ਬਸੰਤ ਕੌਰ ਨੇ ਲੋਹੇ ਦੀਆਂ ਦੋ ਵੱਡੀਆਂ ਗਾਗਰਾਂ ਮਲਕਾ ਦੇ ਰੁਪਈਆਂ ਨਾਲ ਭਰ ਕੇ ਵਰਾਂਡੇ ਵਿੱਚ ਥੰਮਲੇ ਕੋਲ ਦੱਬ ਦਿੱਤੀਆਂ ਸਨ। ਇਸ ਗੱਲ ਦਾ ਪਤਾ ਬਸੰਤ ਕੌਰ ਤੇ ਨਿੱਕਾ ਸੂੰਹ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਸੀ ਜਦੋਂ ਉਹਨਾਂ ਨੇ ਅਜਿਹਾ ਕੀਤਾ ਸੀ। ਛੋਟੀਆਂ ਦੋਵੇਂ ਬਹੂਆਂ ਅਤੇ ਉਹਨਾਂ ਦਾ ਜਵਾਕ ਜੱਲਾ ਰਿਸ਼ਤੇਦਾਰੀਆਂ ਵਿੱਚ ਕਿਧਰੇ ਗਏ ਸਨ। ਨਿੱਕਾ ਸੂੰਹ ਨੇ ਕਹੀ ਫੜ ਕੇ ਆਪ ਧਰਤੀ ਵਿੱਚ ਟੋਏ ਕੀਤੇ ਸਨ ਅਤੇ ਦੋਵਾਂ ਜੀਆਂ ਨੇ ਟੋਇਆਂ ਵਿੱਚ ਗਾਗਰਾਂ ਰੱਖ ਕੇ ਉੱਤੇ ਗਿੱਲੀ ਮਿੱਟੀ ਨਾਲ ਲਿੱਪ ਦਿੱਤਾ ਸੀ। ਵਰ੍ਹਿਆਂ ਦੇ ਵਰ੍ਹੇ ਬੀਤ ਗਏ, ਕਿਸੇ ਨੂੰ ਕਦੇ ਕੋਈ ਸੋਹ ਨਹੀਂ ਸੀ ਹੋਈ ਕਿ ਰਸਾਲਦਾਰ ਦੇ ਘਰ ਚਾਂਦੀ ਦੇ ਰੁਪਈਆਂ ਦੀਆਂ ਗਾਗਰਾਂ ਧਰਤੀ ਵਿੱਚ ਦੱਬੀਆਂ ਹੋਈਆਂ ਹਨ। ਤੇ ਫੇਰ ਉਸ ਦਿਨ ਡਾਕੂ ਆਏ। ਉਹ ਚਾਰ ਸਨ। ਇੱਕ ਕੋਲ ਪੱਕੀ ਰਫਲ ਸੀ, ਇੱਕ ਕੋਲ ਇਕਹਿਰੀ ਨਾਲੀ ਦੀ ਬਾਰਾਂ ਬੋਰ ਦੀ ਬੰਦੂਕ, ਇੱਕ ਬੰਦੇ ਕੋਲ ਤਲਵਾਰ ਸੀ, ਚੌਥੇ ਕੋਲ ਗੰਡਾਸਾ ਸੀ ਸਿਰਫ।
ਉਸ ਦਿਨ ਨਿੱਕਾ ਸੂੰ ਘਰ ਨਹੀਂ ਸੀ, ਗੁਰਮੇਲ ਕੌਰ ਵੀ ਨਹੀਂ ਸੀ। ਉਹ ਆਪਣੇ ਮੁੰਡੇ ਕੁੜੀ ਸਮੇਤ ਪੇਕੀਂ ਸੀ। ਬਸੰਤ ਕੌਰ ਸੀ ਜਾਂ ਦੂਜੀ ਬਹੂ ਦਿਆ ਕੌਰ, ਤਿੰਨੇ ਕੁੜੀਆਂ ਵੀ ਘਰ ਹੀ ਸਨ। ਉਹ ਦੜਦੜਾਉਂਦੇ ਕਿਧਰੋਂ ਆਏ ਅਤੇ ਨਿੱਕਾ ਸੂੰ ਦੀ ਹਵੇਲੀ ਦਾ ਦਰਵਾਜ਼ਾ ਖੁੱਲ੍ਹਾ ਦੇਖ ਕੇ ਦੜਦੜਾਉਂਦੇ ਹੀ ਵਿਹੜੇ ਵਿੱਚ ਜਾ ਖੜ੍ਹੇ। ਤਲਵਾਰ ਵਾਲੇ ਬੰਦੇ ਨੇ ਦਰਵਾਜ਼ੇ ਦੇ ਤਖ਼ਤੇ ਬੰਦ ਕਰਕੇ ਕੁੰਡਾ ਲਾ ਦਿੱਤਾ। ਬਾਰਾਂ ਬੋਰ ਦੀ ਬੰਦੂਕ ਵਾਲੇ ਬੰਦੇ ਨੇ ਆਉਣ ਸਾਰ ਪਹਿਲਾਂ ਤਾਂ ਤਿੰਨਾਂ ਕੁੜੀਆਂ ਦੇ ਮੂੰਹ ਲਫੇੜਿਆਂ ਨਾਲ ਭੰਨ ਸੁੱਟੇ। ਕੁੜੀਆਂ ਦੇ ਸਾਹ ਚੜ੍ਹੇ ਦੇ ਚੜ੍ਹੇ ਰਹਿ ਗਏ। ਨਾ ਉਹ ਬੋਲੀਆਂ ਤੇ ਨਾ ਹੀ ਰੋ ਸਕੀਆਂ। ਤੇ ਫੇਰ ਗੰਡਾਸੇ ਵਾਲੇ ਬੰਦੇ ਨੇ ਤਿੰਨਾਂ ਕੁੜੀਆਂ ਨੂੰ ਇੱਕ ਬੈਠਕ ਵਿੱਚ ਧੱਕ ਕੇ ਬਾਹਰੋਂ ਕੁੰਡਾ ਲਾ ਦਿੱਤਾ। ਬੰਦੂਕ ਵਾਲੇ ਬੰਦੇ ਨੇ ਫੇਰ ਦੋਵਾਂ ਜ਼ਨਾਨੀਆਂ ਨੂੰ ਡੰਡੇ ਨਾਲ ਕੁੱਟਿਆ। ਉਹ ਚੀਕਾਂ ਮਾਰ ਰਹੀਆਂ ਸਨ। ਉਹ ਦੋਵਾਂ ਨੂੰ ਪੁੱਛ ਰਿਹਾ ਸੀ, ਦੱਸੋ ਗਾਗਰਾਂ ਕਿੱਥੇ ਦੱਬੀਆਂ ਹੋਈਆਂ ਨੇ? ਦਿਆ ਕੌਰ ਭੈਮਾਨ ਹੋਈ ਆਪਣੇ ਆਪ ਨੂੰ ਪੁੱਛ ਰਹੀ ਸੀ, ਕਿਹੜੀਆਂ ਗਾਗਰਾਂ? ਕੁੱਟ ਤੋਂ ਬਚਣ ਲਈ ਅਖੀਰ ਉਹ ਬੋਲ ਉੱਠੀ, ਭਰਾਵਾ ਮੈਨੂੰ ਕਾਸੇ ਦਾ ਪਤਾ ਨਹੀਂ, ਘਰ ਦੀ ਮੁਖਤਿਆਰਨ ਤਾਂ ਇਹੀ ਹੈ। ਉਹਨੇ ਬਸੰਤ ਕੌਰ ਵੱਲ ਹੱਥ ਕਰ ਦਿੱਤਾ ਤੇ ਫੇਰ ਬੰਦੂਕਧਾਰੀ ਤੇ ਤਲਵਾਰਧਾਰੀ ਦੋਵੇਂ ਬਸੰਤ ਕੌਰ ਨੂੰ ਕੁੱਟਣ ਲੱਗੇ। ਉਹ ਧਰਤੀ ਉੱਤੇ ਦੰਦ ਘੁੱਟੀ ਪਈ ਸੀ, ਮਿੱਟੀ ਬਣੀ ਕੁੱਟ ਖਾ ਰਹੀ ਸੀ। ਉਹਨਾਂ ਨੇ ਉਹਦੇ ਸਿਰ ਦੇ ਵਾਲ ਪੁੱਟੇ ਸਨ, ਢਿੱਡ ਉੱਤੇ ਲੱਤਾਂ ਮਾਰੀਆਂ ਸਨ, ਕੰਨਾਂ ਦੀਆਂ ਡੰਡੀਆਂ ਖਿੱਚ ਲਈਆਂ ਸਨ, ਕੰਨ ਲਹੂ ਲੁਹਾਨ ਸਨ। ਉਹ ਡੰਡੇ ਮਾਰ-ਮਾਰ ਅਤੇ ਘਸੁੰਨ ਮੁੱਕੀ ਕਰਦੇ ਥੱਕ ਚੁੱਕੇ ਸਨ। ਬਸੰਤ ਕੌਰ ਮੂੰਹੋਂ ਨਹੀਂ ਬੋਲੀ। ਉਹ ਪੁੱਛਦੇ ਤਾਂ ਸਿਰਫ ਸਿਰ ਮਾਰ ਦਿੰਦੀ। ਗੰਡਾਸੇ ਵਾਲਾ ਦਰਵਾਜ਼ੇ ਦੇ ਤਖ਼ਤਿਆਂ ਕੋਲ ਅੰਦਰ ਖੜ੍ਹਾ ਹੀ ਬਿੜਕ ਰੱਖ ਰਿਹਾ ਸੀ ਕਿ ਕਿਧਰੇ ਦਰਵਾਜ਼ੇ ਤੋਂ ਬਾਹਰ ਪਿੰਡ ਦੇ ਲੋਕ ਇਕੱਠੇ ਹੋ ਕੇ ਤਾਂ ਨਹੀਂ ਆ ਖੜ੍ਹੇ। ਪੱਕੀ ਰਫਲ ਵਾਲਾ ਕੋਠੇ ਉੱਤੇ ਖੜ੍ਹਾ ਕਦੇ ਫਾਇਰ ਕਰਦਾ, ਉੱਚਾ ਉੱਚਾ ਮੂੰਹੋਂ ਬੋਲਦਾ ਵੀ ਸੀ, ਸਾਡੇ ਨੇੜੇ ਕੋਈ ਨਾ ਆਏ ਬਈ, ਅਸੀਂ ਹੋਰ ਕਿਸੇ ਨੂੰ ਕੁਛ ਨਹੀਂ ਆਖਣਾ, ਖਬਰਦਾਰ ਬਈ। ਅਖੀਰ ਉਹਨਾਂ ਨੇ ਵਕਤ ਗੁਜ਼ਰਦਾ ਦੇਖ ਕੇ ਬਸੰਤ ਕੌਰ ਦੇ ਕੱਪੜੇ ਖਿੱਚ ਕੇ ਪਾੜ ਦਿੱਤੇ। ਉਹਨੂੰ ਅਲਫ ਨੰਗੀ ਨੂੰ ਵਰਾਂਡੇ ਦੇ ਥੰਮਲੇ ਨਾਲ ਨੂੜ ਦਿੱਤਾ। ਪਹਿਲਾਂ ਤਾਂ ਉਹਦਾ ਮੂੰਹ ਲਫੇੜਿਆਂ ਨਾਲ ਕੁੱਟਿਆ। ਬੇਹੋਸ਼ੀ ਧਾਰ ਕੇ ਬਸੰਤ ਕੌਰ ਨੇ ਆਪਣੀ ਗਰਦਨ ਲਟਕਾ ਲਈ। ਨੰਗੇ ਹੋ ਜਾਣਾ ਵੀ ਉਹਦੇ ਲਈ ਕੋਈ ਮਤਲਬ ਨਹੀਂ ਸੀ। ਉਹ ਕੁਝ ਵੀ ਨਹੀਂ ਦੱਸ ਰਹੀ ਸੀ। ਬੰਦੂਕਧਾਰੀ ਨੇ ਬੰਦੂਕ ਦਾ ਗਜ਼ ਬਸੰਤ ਕੌਰ ਦੇ ਪਿਸ਼ਾਬ ਵਾਲੀ ਥਾਂ ਧਰ ਲਿਆ ਅਤੇ ਬੋਲਿਆ, ਦੱਸ ਦੇ ਗਾਗਰਾਂ ਕਿੱਥੇ ਨੇ, ਨਹੀਂ ਤਾਂ ਇਹ ਸਾਰਾ ਤੇਰੇ ਅੰਦਰ ਜਾਊ। ਬਸੰਤ ਕੌਰ ਨੇ ਤਿੱਖੀ ਤਕਲੀਫ ਮੰਨੀ। ਉਹਦੀ ਦ੍ਰਿੜਤਾ ਢਿੱਲੀ ਪੈਣ ਲੱਗੀ। ਉਹਨੇ ਵਰਾਂਡੇ ਦੇ ਦੂਜੇ ਥੰਮਲੇ ਵੱਲ ਅੱਖਾਂ ਦਾ ਇਸ਼ਾਰਾ ਕਰ ਦਿੱਤਾ ਅਤੇ ਬੋਲੀ, ਇੱਥੋਂ ਪੱਟ ਲਓ। ਤਲਵਾਰਧਾਰੀ ਨੇ ਦਿਆ ਕੌਰ ਤੋਂ ਕਹੀ ਮੰਗੀ। ਅਗਲੇ ਬਿੰਦ ਹੀ ਤਲਵਾਰਧਾਰੀ ਵਰਾਂਡੇ ਦੀ ਮਿੱਟੀ ਪੁੱਟਣ ਲੱਗਿਆ। ਉਹਦਾ ਸਾਹ ਚੜ੍ਹਿਆ ਹੋਇਆ ਸੀ। ਗੰਡਾਸੇ ਵਾਲਾ ਸਭ ਦੇਖ ਰਿਹਾ ਸੀ। ਫੇਰ ਉਹ ਆ ਗਿਆ। ਟੋਏ ਵਿੱਚੋਂ ਛੇਤੀ ਛੇਤੀ ਮਿੱਟੀ ਕੱਢਣ ਲੱਗ ਪਿਆ। ਉਹਦਾ ਦਮ ਚੜ੍ਹ ਗਿਆ ਤਾਂ ਤਲਵਾਰਧਾਰੀ ਨੇ ਫੇਰ ਚੁੱਟੀ ਲਾਈ। ਗਾਗਰ ਕਿਤੇ ਨਹੀਂ ਸੀ। ਬੰਦੂਕਧਾਰੀ ਨੇ ਨਾਲ ਦੀ ਇੱਕ ਕਸਵੀਂ ਚਪੇੜ ਬਸੰਤ ਕੌਰ ਦੇ ਮੂੰਹ ਉੱਤੇ ਮਾਰੀ ਅਤੇ ਕੜਕਿਆ, ਕੁੱਤੀਏ, ਐਵੇਂ ਤਾਂ ਨਹੀਂ ਬਕਦੀ ਕਿਤੇ। ਕਹੀ ਦੇ ਦੋ ਟੱਕ ਹੋਰ। ਤੀਜਾ ਟੱਕ ਵੱਜਦੇ ਹੀ ਟਨ ਦੀ ਤਿੱਖੀ ਆਵਾਜ਼ ਨਿਕਲੀ ਅਤੇ ਅੱਗ ਦੇ ਚੰਗਿਆੜੇ। ਕਹੀ ਗਾਗਰ ਦੇ ਮੂੰਹ ਉੱਤੇ ਲੱਗੀ ਸੀ। ਹੁਣ ਉਹਨਾਂ ਦੇ ਸਾਹ ਵਿੱਚ ਸਾਹ ਆਇਆ।
ਦੋਵਾਂ ਨੇ ਦੋਵੇਂ ਗਾਗਰਾਂ ਕੱਢ ਲਈਆਂ। ਇੱਕ ਵੱਡਾ ਦੋੜਾ ਲੈ ਕੇ ਦੋਵੇਂ ਗਾਗਰਾਂ ਦੇ ਰੁਪਈਏ ਢੇਰੀ ਕੀਤੇ ਅਤੇ ਪੰਡ ਬੰਨ੍ਹ ਲਈ। ਬਸੰਤ ਕੌਰ ਨੂੰ ਖੋਲ੍ਹ ਦਿੱਤਾ। ਉਹ ਗਿੱਲੀ ਲੱਕੜ ਵਾਂਗ ਧਰਤੀ ਉੱਤੇ ਧੜੰਮ ਕਰਕੇ ਡਿੱਗ ਪਈ। ਪਲਾਂ ਛਿਣਾਂ ਵਿੱਚ ਹੀ ਉਹ ਚਾਰੇ ਜਣੇ ਰਸਾਲਦਾਰ ਨਿੱਕਾ ਸੂੰ ਦੀ ਉੱਚੀ ਹਵੇਲੀ ਤੋਂ ਬਾਹਰ ਹੋਏ ਅਤੇ ਤੇਜ਼ ਕਦਮਾਂ ਨਾਲ ਤੁਰਨ ਲੱਗੇ। ਰੁਪਈਆਂ ਦੀ ਪੰਡ ਤਲਵਾਰਧਾਰੀ ਦੇ ਸਿਰ ਉੱਤੇ ਸੀ। ਉਹ ਦੇਹ ਦਾ ਤਕੜਾ ਲੱਗਦਾ ਸੀ। ਪੰਡ ਚੁੱਕਣੀ ਮੁਸ਼ਕਲ ਸੀ। ਪੰਡ ਵਿੱਚ ਤਾਂ ਕਈ ਮਣ ਭਾਰ ਹੋਏਗਾ। ਨਿੱਕਾ ਸੂੰ ਦੀ ਹਵੇਲੀ ਦੇ ਬਾਹਰ ਪਿੰਡ ਦੇ ਲੋਕਾਂ ਦਾ ਮੇਲਾ ਲੱਗਿਆ ਹੋਇਆ ਸੀ। ਉਹ ਵੀ ਡਾਕੂਆਂ ਦੇ ਮਗਰ ਤੁਰ ਪਏ। ਇੱਕ ਦੂਜੇ ਤੋਂ ਮੂਹਰੇ ਭੱਜ ਆਏ, ਜਿਵੇਂ ਉਹਨਾਂ ਲਈ ਇਹ ਕੋਈ ਤਮਾਸ਼ਾ ਹੋਵੇ। ਬੰਦੇ ਡਾਕੂਆਂ ਦੇ ਉੱਤੇ ਚੜ੍ਹਦੇ ਜਾ ਰਹੇ ਸਨ। ਉਹਨਾਂ ਨੂੰ ਡਰ ਹੋਇਆ ਕਿ ਪਿੰਡ ਉਹਨਾਂ ਨੂੰ ਫੜ ਨਾ ਲਵੇ। ਡਾਕੂ ਭੱਜ ਪਏ। ਉਹਨਾਂ ਨੇ ਦੋ ਤਿੰਨ ਮੁੱਠੀਆਂ ਰੁਪਈਆਂ ਦੀਆਂ ਲੋਕਾਂ ਵੱਲ ਸੁੱਟੀਆਂ। ਕਿਸੇ ਨੇ ਰੁਪਈਏ ਚੁਗੇ, ਕਿਸੇ ਨੇ ਨਿਗਾਹ ਹੀ ਨਹੀਂ ਕੀਤੀ। ਕਦੇ ਇਹ ਨਰ ਪਿੰਡ ਸੀ ਥੰਮਣ ਵਾਲਾ। ਪਿੰਡ ਦੇ ਸਾਰੇ ਲਸੰਸੀਏ ਇਕੱਠੇ ਹੋ ਗਏ। ਲੋਕਾਂ ਦੇ ਹੱਥਾਂ ਵਿੱਚ ਗੰਡਾਸੇ ਸਨ, ਲੋਕਾਂ ਦੇ ਹੱਥਾਂ ਵਿੱਚ ਬਰਛੇ ਸਨ। ਗੁਰਮਤਾ ਕੀਤਾ, ਪਿੰਡ ਦੀ ਇੱਜ਼ਤ ਦਾ ਸਵਾਲ ਹੈ, ਡਾਕੂ ਸੁੱਕੇ ਨਾ ਜਾਣ, ਪਿੰਡ ਦੇ ਰੁਪਈਏ ਪਿੰਡ ਵਿੱਚ ਹੀ ਰਹਿਣੇ ਚਾਹੀਦੇ ਹਨ। ਥੰਮਣ ਵਾਲੇ ਦੇ ਚੜ੍ਹਦੇ ਪਾਸੇ ਪਿੰਡ ਤੋਂ ਬਾਹਰ ਇੱਕ ਛੱਪੜ ਸੀ। ਛੱਪੜ ਤੋਂ ਅੱਗੇ ਜਾ ਕੇ ਲੋਕਾਂ ਨੇ ਚਾਰਾਂ ਡਾਕੂਆਂ ਨੂੰ ਚਾਰੇ ਪਾਸਿਓਂ ਘੇਰ ਲਿਆ। ਜੇ ਉਹ ਇੰਜ ਨਾ ਕਰਦੇ ਤਾਂ ਮੱਕੀਆਂ ਕਪਾਹਾਂ ਦੀ ਰੁੱਤ ਸੀ, ਡਾਕੂਆਂ ਨੇ ਫਸਲਾਂ ਵਿੱਚ ਕਿਧਰੇ ਅਲੋਪ ਹੋ ਜਾਣਾ ਸੀ। ਡਾਕੂ ਪੱਕੀ ਰਫਲ ਤੇ ਬਾਰਾਂ ਬੋਰ ਦੀ ਬੰਦੂਕ ਦੇ ਹਵਾਈ ਫਾਇਰ ਕਰਦੇ ਰਹੇ ਸਨ। ਪਹਿਲਾਂ ਪਹਿਲਾਂ ਕੁਝ ਗੋਲੀਆਂ ਸਿੱਧੀਆਂ ਲੋਕਾਂ ਵੱਲ ਵੀ ਚਲਾਈਆਂ ਸਨ, ਪਰ ਕਿਸੇ ਨੂੰ ਗੋਲੀ ਲੱਗੀ ਨਹੀਂ। ਲਸੰਸੀਆਂ ਨੇ ਤਿੰਨ ਡਾਕੂ ਗੋਲੀਆਂ ਮਾਰ ਕੇ ਮਾਰ ਦਿੱਤੇ। ਚੌਥੇ ਦੀ ਲੱਤ ਉੱਤੇ ਗੰਡਾਸਾ ਮਾਰਿਆ, ਉਹ ਭੱਜਣ ਜੋਗਾ ਨਹੀਂ ਛੱਡਿਆ। ਉਹਦੇ ਆਪਣੇ ਕੋਲ ਵੀ ਗੰਡਾਸਾ ਸੀ। ਦਿਨ ਹਾਲੇ ਛਿਪਿਆ ਨਹੀਂ ਸੀ, ਪੁਲਿਸ ਆ ਗਈ। ਤਿੰਨੇ ਲਾਸ਼ਾਂ ਰਸਾਲਦਾਰ ਨਿੱਕਾ ਸਿੰਘ ਦੀ ਉੱਚੀ ਹਵੇਲੀ ਸਾਹਮਣੇ ਲਿਆ ਧਰੀਆਂ। ਚੌਥੇ ਡਾਕੂ ਨੂੰ ਪੁਲਿਸ ਨੇ ਆਪਣੀ ਨਿਗਰਾਨੀ ਹੇਠ ਕੋਲ ਬਿਠਾਇਆ ਹੋਇਆ ਸੀ। ਪਿੰਡ ਵਿੱਚ ਵਾਪਰੀ ਘਟਨਾ ਜਿਵੇਂ ਇੱਕ ਅਚੰਭਾ ਹੋਵੇ। ਇਲਾਕੇ ਦੇ ਪਿੰਡਾਂ ਵਿੱਚ ਕਈ ਮਹੀਨੇ ਇਸ ਅਲੋਕਾਰ ਡਾਕੇ ਦੀਆਂ ਗੱਲਾਂ ਹੁੰਦੀਆਂ ਰਹੀਆਂ। ਸਭ ਇਹੀ ਆਖਦੇ, ਥੰਮਣ ਵਾਲਾ ਨਰ ਪਿੰਡ ਹੈ ਬਈ, ਅੰਗਰੇਜ਼ ਮੰਨ ਗਿਆ ਪਿੰਡ ਨੂੰ, ਰਿਆਸਤ ਮੰਨ ਗਈ ਪਿੰਡ ਨੂੰ।